ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਤੋਕੜ ਗੱਭਣ ਗਾਂ ਬਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਚਰਨਦੀਪ ਸਿੰਘ ਜੀ।
ਪਿੰਡ?
ਮੀਨੀਆ ਜੀ।
ਜ਼ਿਲ੍ਹਾ?
ਮੋਗਾ ਜੀ।
ਹਾਂਜੀ, ਬੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਸੀ?
ਬੈੜ ਬਾਈ ਦੂਜੇ ਸੂਏ ਆ ਇਹ।
ਅੱਛਾ।
ਪਹਿਲੇ ਸੂਏ ਸੂਈ ਵੀ ਆ, ਚੌਂ ਮਹੀਨੇ ਦੀ ਗੱਭਣ।
ਚਾਰ ਮਹੀਨੇ ਦੀ ਗੱਭਣ?
ਹਾਂ, ਨੌਂ ਕਿਲੋ ਦੁੱਧ ਆ, ਅੱਠ ਪੂਰਾ ਕਲੀਅਰ ਆ।
ਠੀਕ ਹੈ।
ਹੈ ਨੌਂ ਹੀ ਆ, ਆਪਾਂ ਅਗਲੇ ਨੂੰ ਕਿਲੋ ਘੱਟ ਹੀ ਦੱਸਣਾ।
ਠੀਕ ਹੈ ਜੀ। ਲਓ ਭਰਾ, ਰੇਟ ਰੂਟ ਭਰਾ ਦਾ?
ਬਾਈ ਫੋਨ ਤੇ ਕਰਾਂਗੇ।
ਫੋਨ ਤੇ ਕਰੂੰਗਾ। ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਪਹਿਲਾਂ। ਤੋਰਾ ਤਾਰਾ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਲਿਓ। ਲਓ ਜੀ, ਆਪਣੀ ਬਾਈ ਚੈੱਕ ਕਰਾਈ ਵੀ ਆ?
ਹਾਂ ਹਾਂ ਬਾਈ, ਆਪਣੀ ਚੈੱਕ ਕਰਾਈ ਵੀ।
ਅਗਲਾ ਚੈੱਕ ਕਰਾ ਦਾ।
ਜਦੋਂ ਮਰਜ਼ੀ ਅਗਲਾ ਚੈੱਕ ਕਰਾ ਸਕਦਾ।
ਚਾਹੇ ਦੋ ਡੰਗ ਚੋ ਕੇ ਲੈ ਜਾਈਏ।
ਮੈਂ ਕਿਹਾ ਭਾਵੇਂ ਤਿੰਨ ਡੰਗ ਚੋਲੇ ਯਾਰ, ਗੱਲ ਹੀ ਕੋਈ।
ਠੀਕ ਹੈ, ਠੀਕ ਹੈ। ਥਣ ਚੈੱਕ ਕਰ ਸਕਦੇ ਭਰਾ, ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਢਿੱਲਾ ਢੁੱਲਾ ਬਹੁਤ ਆ ਬਾਈ। ਤਾਜ਼ੀ ਠੱਕ ਨਾ ਤੁਸੀਂ?
ਬਾਈ ਸੋਲਾਂ ਸਤਾਰਾਂ ਕਿਲੋ ਦਿੱਤਾ।
ਤਾਜ਼ੀ ਠੱਕ।
ਹਾਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਬਾਕੀ ਇਹੋ ਜਿਹੀਆਂ ਗਾਂਆਂ ਦਾ ਤੈਨੂੰ ਪਤਾ ਹੀ, ਅਗਲਾ ਲੋਹੜਿਆਂ ਦੇ ਪੈਸੇ ਮੰਗਦਾ, ਆਪਾਂ ਤਾਂ ਮੁੱਲ ਬਿਲਕੁਲ ਜਾਇਜ਼ ਕਰਨਾ।
ਠੀਕ ਹੈ ਜੀ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਸੋਹਣੀ ਹੈਗਾ। ਤੋਰਾ ਤਾਰਾ ਤੁਹਾਡੇ ਸਾਹਮਣੇ, ਫੇਸ ਬਾਰੇ ਫਿਰ ਸਿਖਾਉਂਦੇ ਤੁਹਾਨੂੰ ਆਪਾਂ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ ਟਾਈਟਲ ਦੇ ਉੱਪਰ, ਠੀਕ ਹੈ ਨਾ। ਲਓ ਜੀ, ਤੋਕੜ ਗੱਭਣ ਗਾਂ, ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ।